कुछ ना, चलो, तुम तो चलो।
ਚੱਲ ਬਾਈ, ਸਹੀ ਹੈ।
ਚੱਲ ਵੀ ਲਵਾਨਾ।
ਪੰਜਾਬ ਹੈਪੀ ਨਾਮ ਹੈ ਜੀ। ਅਸੀਂ ਟਿੱਪਰਾਂ ਤੇ ਲੱਗੇ ਸੀ 10ਵੇਂ ਮਹੀਨੇ ਦੀ 10 ਤਰੀਕ ਨੂੰ ਜੀ। ਪੁਰਾਣੇ ਬੰਦਿਆਂ ਦੀ ਹੜਤਾਲ ਹੋਈ ਸੀ, ਫੇਰ ਸਾਨੂੰ ਰੱਖਿਆ ਸੀ ਇਹਨਾਂ ਨੇ, ਮੇਅਰ ਸਾਹਿਬ ਨੇ ਰੱਖਿਆ ਸੀ, ਬੁੱਟਰ ਸਾਹਿਬ ਨੇ ਰੱਖਿਆ ਸੀ, ਤਾਂ ਸਾਨੂੰ ਸਰਾ ਸਾਹਿਬ ਨੇ ਰੱਖਿਆ ਸੀ। ਤੇ ਉਹ ਸਾਨੂੰ ਕਹਿ ਗਏ ਵੀ ਤੁਹਾਨੂੰ ਨਾ ਤਾਂ ਕੋਈ ਹਟਾਉਂਦਾ, ਨਾ ਤੁਹਾਨੂੰ ਕੋਈ ਭਜਾਉਂਦਾ ਜੀ ਇੱਥੋਂ, ਕਹਿ ਅਸੀਂ ਤੁਹਾਡੇ ਨਾਲ ਆ। ਤੇ ਕਹਿੰਦੇ ਵੀ ਤੁਸੀਂ ਕੰਮ ਕਰੀ ਜਾਓ, ਤੁਹਾਨੂੰ ਕੋਈ ਨਹੀਂ ਹਟਾਉਂਦਾ। ਹੁਣ ਸਾਨੂੰ 100 ਬੰਦਿਆਂ ਨੂੰ ਕੱਲ੍ਹ ਹਟਾਤਾ ਜੀ ਉਹਨਾਂ ਨੇ। ਤੇ ਸਾਨੂੰ ਇਹ ਕਹਿੰਦੇ ਵੀ ਤੁਸੀਂ 100, 150 ਬੰਦਾ ਤੁਹਾਡਾ ਰੱਖਿਆ ਗਿਆ, 36 ਬੰਦੇ ਸ਼ਾਮ ਵਾਲੀ 'ਚ ਹੈ ਤੇ 114 ਬੰਦਾ ਸਵੇਰ ਵਾਲੇ 'ਚ ਹੈ ਜੀ ਸਾਡੇ। ਤੇ ਉਹ ਸਾਨੂੰ ਕਹਿੰਦੇ ਵੀ ਤੁਹਾਡੀ ਤਨਖਾਹ ਆ ਜਾਊਗੀ, ਤੁਸੀਂ ਆਪ ਆਪਣੇ ਘਰੇ ਜਾਓ।
ਤੇ ਅੱਜ ਤੁਹਾਡੇ ਵੱਲੋਂ ਕੀ ਕੀਤਾ ਗਿਆ?
ਅੱਜ ਅਸੀਂ ਕੱਲ੍ਹ ਦੀ ਹੜਤਾਲ ਤੇ ਬੈਠੇ ਜੀ ਅਸੀਂ।
ਅਗਲਾ ਐਕਸ਼ਨ ਕੀ ਹੋਏਗਾ ਜੇਕਰ?
ਅਗਲਾ ਬਸ ਜੇ ਸਾਡੀ ਮੰਗਾਂ ਪੂਰੀ ਨਹੀਂ ਹੋਈਆਂ, ਨਾ ਸਾਨੂੰ ਤਨਖਾਹ ਟਾਈਮ ਸਿਰ ਮਿਲੀ, ਅਸੀਂ ਵੀ ਬੈਠੇ ਰਹਾਂਗੇ ਧਰਨੇ ਤੇ ਹੀ।
ਜਦੋਂ ਤੁਹਾਨੂੰ ਰੱਖਿਆ ਸੀ, ਕੀ ਤੁਹਾਨੂੰ ਦੱਸਿਆ ਗਿਆ ਸੀ ਕਿੰਨੇ ਦਿਨਾਂ ਵਾਸਤੇ ਰੱਖਿਆ ਜਾ ਰਿਹਾ ਹੈਗਾ?
ਨਾ, ਸਾਨੂੰ ਕੁਝ ਨਹੀਂ ਦੱਸਿਆ ਗਿਆ।
ਕੀਤਾ ਸੀਗਾ?
ਕੁਝ ਨਹੀਂ ਦੱਸਿਆ ਗਿਆ ਜੀ ਸਾਨੂੰ।
ਤੇ ਤੁਹਾਨੂੰ ਕੀ ਕਿਹਾ ਗਿਆ ਸੀ ਉਸ ਟਾਈਮ?
ਸਾਨੂੰ ਇਹ ਕਿਹਾ ਸੀ ਮੇਅਰ ਸਾਹਿਬ ਨੇ, ਅਸੀਂ ਤੁਹਾਡੇ ਨਾਲ ਖੜੇ, ਤੁਸੀਂ ਸਾਡਾ ਮਾੜਾ ਟਾਈਮ 'ਚ ਸਾਥ ਦਿੱਤਾ ਤੇ ਅਸੀਂ ਤੁਹਾਡਾ ਸਾਥ ਦੇਵਾਂਗੇ ਜੀ।
ਟੋਟਲ ਕਿੰਨੇ ਬੰਦੇ ਰੱਖੇ ਸੀਗੇ?
250 ਬੰਦੇ ਰੱਖੇ ਸੀ।
ਹੁਣ ਕੀ ਕਹਿੰਦੇ ਆ ਉਹ?
ਹੁਣ ਤਾਂ ਉਹ 2 ਦਿਨ ਛੁੱਟੀ ਸੀ, ਕੱਲ੍ਹ ਵੀ ਛੁੱਟੀ ਸੀ ਤੇ ਅੱਜ ਦੀ ਵੀ ਛੁੱਟੀ। ਕੱਲ੍ਹ ਦੇਖੋ ਕੀ ਬਣਦਾ ਜੀ।
ਹੁਣ ਕਿੰਨੇ ਬੰਦੇ ਹਟਾਏ ਆ?
100 ਬੰਦੇ ਹਟਾਤੇ ਜੀ।
ਬਸ ਯਾਰ, ਹੁਣ ਉਹ ਤੁਹਾਡਾ?
100 ਬੰਦੇ ਹਟਾ।
ਮੇਰਾ ਨਾਮ ਵਿਜੇ ਹੈ ਜੀ। ਠੀਕ ਹੈ ਜੀ। ਪਹਿਲਾਂ ਮੈਂ ਸਭ ਤੋਂ ਪਹਿਲਾਂ ਆਪਣੇ ਸਮਾਜ ਨੂੰ ਸਭ ਨੂੰ ਕਹਿਣਾ ਚਾਹਾਂਗਾ ਵੀ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸਾਡੇ ਜਿਹੜੇ ਪੁਰਾਣੇ ਟਿੱਪਰ ਮੁਲਾਜ਼ਮ ਸੀਗੇ ਜੀ, ਠੀਕ ਹੈ ਜੀ, ਉਹਨਾਂ ਦੀ ਥਾਂ ਦੇ ਉੱਤੇ ਸਾਨੂੰ ਰੱਖਿਆ ਗਿਆ ਸੀ ਨਗਰ ਨਿਗਮ ਦੇ ਤੌਰ ਤੋਂ, ਠੀਕ ਹੈ ਜੀ, ਟਿੱਪਰ ਮੁਲਾਜ਼ਮਾਂ ਨੂੰ। ਤੇ ਅਸੀਂ 250 ਮੁਲਾਜ਼ਮ ਸੀਗੇ ਜੀ, ਠੀਕ ਹੈ ਜੀ, ਜਿਨ੍ਹਾਂ ਦੇ ਵਿੱਚੋਂ ਇਹਨਾਂ ਨੇ 100 ਬੰਦਾ ਇਹਨਾਂ ਨੇ ਕੱਢ ਦਿੱਤਾ ਜੀ। ਸਾਡੀ ਮੰਗ ਇਹੀ ਹੈ ਜੀ ਇਹਨਾਂ ਤੋਂ ਵੀ ਜਲਦ ਤੋਂ ਜਲਦ ਵੀ ਸਾਡੀ ਇੱਕ ਤਾਂ ਜਿਹੜੀ ਸੈਲਰੀ ਇਹਨਾਂ ਨੇ ਰੋਕ ਰੱਖੀ ਹੈ ਪਿਛਲੇ 3 ਮਹੀਨਿਆਂ ਤੋਂ, ਠੀਕ ਹੈ ਜੀ, ਚੌਥਾ ਮਹੀਨਾ ਲੱਗ ਚੁੱਕਿਆ ਜੀ। ਤੇ ਸਾਨੂੰ ਇੱਕ ਤਾਂ ਸਾਡੀ ਸੈਲਰੀ ਮਿਲਣੀ ਚਾਹੀਦੀ ਹੈ, ਠੀਕ ਹੈ ਜੀ, ਇੱਕ ਜਿਹੜਾ ਸਾਡਾ ਰੁਜ਼ਗਾਰ ਸਾਡੇ ਤੋਂ ਖੋਇਆ ਗਿਆ ਉਹ ਸਾਨੂੰ ਵਾਪਸ ਦਿੱਤਾ ਜਾਵੇ ਜੀ। ਅਸੀਂ ਸਭ ਸਾਰਿਆਂ ਦੇ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਜੀ ਸਭ ਨੂੰ, ਠੀਕ ਹੈ ਜੀ। ਤੇ ਸਾਡਾ ਜਿਹੜਾ ਇਹ ਅਸੀਂ ਹੜਤਾਲ ਕਰੀ ਬੈਠੇ ਹਾਂ ਜੀ ਇੱਥੇ, ਸਾਡਾ ਹੜਤਾਲ ਕਰਨ ਦਾ ਇਹੀ ਮਕਸਦ ਹੈ ਜੀ ਵੀ ਸਾਨੂੰ ਸਾਡਾ ਰੁਜ਼ਗਾਰ ਦਿੱਤਾ ਜਾਵੇ, ਜੇ ਇੱਥੇ ਨਹੀਂ ਤਾਂ ਕਿਤੇ ਹੋਰ ਦਿੱਤਾ ਜਾਵੇ।
2 ਦਿਨ ਹੋ ਗਏ ਤੁਸੀਂ ਹੜਤਾਲ ਤੇ ਬੈਠੇ ਹੋ, ਨਗਰ ਨਿਗਮ ਦੇ ਕਿਸੇ ਅਧਿਕਾਰੀ ਨਾਲ ਗੱਲਬਾਤ ਹੋਈ ਹੈ?
ਦੇਖੋ ਜੀ, ਇੱਕ ਅਜਮੇਰ ਸਰ ਜੀ ਕੱਲ੍ਹ ਆਏ ਸੀਗੇ ਜੀ, ਠੀਕ ਹੈ ਜੀ, ਉਹਨਾਂ ਨੇ ਕਿਹਾ ਸਾਨੂੰ ਕਿ ਵੀ ਜਿਹੜੇ ਤੁਹਾਡੇ 150 ਬੰਦੇ ਅਸੀਂ ਅਪਰੂਵਲ ਲਿੱਤੀ ਹੈ 150 ਬੰਦਿਆਂ ਦੀ, ਤੇ ਜਿਹੜੇ 100 ਬੰਦੇ ਆ ਇਹਨਾਂ ਨੂੰ ਅਸੀਂ ਹਟਾ ਦਿੱਤਾ ਗਿਆ ਤੇ ਜਿਹੜੀ ਤਨਖਾਹਾਂ ਨੇ ਇਹਨਾਂ ਦੀਆਂ ਉਹ ਆ ਜਾਣਗੀਆਂ। ਪਰ ਉਹਦਾ ਸਾਨੂੰ ਕੋਈ ਪੱਕਾ ਨਹੀਂ ਪਤਾ ਜੀ ਵੀ ਸਾਨੂੰ ਤਨਖਾਹ ਦਿੱਤੀ ਜਾਊਗੀ ਕਿ ਨਹੀਂ। ਪਰ ਅਸੀਂ ਚਾਹੁੰਦੇ ਵੀ ਸਾਡਾ ਜਿਹੜਾ ਪੈਸਾ ਇਹਨਾਂ ਕੋਲੇ ਫਸਿਆ ਉਹ ਨਿਕਲੇ ਵੀ ਤੇ ਸਾਨੂੰ ਰੁਜ਼ਗਾਰ ਦਿੱਤਾ ਜਾਵੇ, ਠੀਕ ਹੈ ਜੀ।